ਇੱਕ ਪੰਦਰਾਂ ਸਾਲਾਂ ਦਾ ਮੁੰਡਾ ਸ਼ੇਰੇ ਪੰਜਾਬ ਦੇ ਸਾਹਮਣੇ ਆਪਣੀ ਬਹਾਦਰੀ ਦੇ ਜੌਹਰ ਵਿਖਾ ਰਿਹਾ ਏ। ਇਹ ਪੰਦਰਾਂ ਸਾਲਾਂ ਦਾ ਮੁੰਡਾ ਆਸਟ੍ਰੇਲੀਆ ਵਾਲੇ ਦਹਾਂ ਚੋਂ ਇੱਕ ਨੰਬਰ ਦਿੰਦੇ ਆ ਤੇ ਇਹਨੂੰ ਇੰਗਲੈਂਡ ਵਾਲੇ ਸੌ ਵਿੱਚੋਂ ਇੱਕ ਨੰਬਰ ਦਿੰਦੇ, ਕਹਿੰਦੇ ਇਹਦੇ ਵਰਗਾ ਕੋਈ ਨਹੀਂ, ਇਹ ਦੁਨੀਆ ਦਾ ਇੱਕੋ ਇੱਕ ਹੋਇਆ ਏ, ਇਹ ਜਰਨੈਲ ਆ। ਜਰਨੈਲ ਸ਼ਬਦ ਬੜਾ ਮਹਾਨ ਆ। ਜਰਨੈਲ ਉਹ ਹੁੰਦਾ ਜਿਹਨੂੰ ਬਗਾਨਾ ਵੀ ਜਰਨੈਲ ਮੰਨੇ। ਜਰਨੈਲ ਆਪੇ ਥੋੜਾ, ਦੁਸ਼ਮਣ ਵੀ ਆਖੇ ਵੀ ਤੂੰ ਜਰਨੈਲ ਆ, ਉਹਨੂੰ ਜਰਨੈਲ ਕਿਹਾ ਜਾਂਦਾ। ਮਾਂ ਦੇ ਕਹੀ ਜਾਂਦੀ ਹੁੰਦੀ, ਮੇਰਾ ਪੁੱਤ ਛਿੰਦਾ, ਮੇਰਾ ਪੁੱਤ ਸ਼ੇਰ, ਮੇਰਾ ਪੁੱਤ ਬੱਬਰ ਸ਼ੇਰ, ਡਰਦਾ ਭਾਵੇਂ ਕੁੱਤੇ ਤੋਂ ਵੀ ਹੋਵੇ, ਉਹਨੇ ਤੇ ਕਹੀ ਜਾਣਾ। ਪਰ ਸੱਤ ਬਗਾਨਾ ਵੀ ਆ ਕੇ ਕਵੇ, ਭੈਣਾ ਤੇਰੇ ਪੁੱਤ ਵਰਗਾ ਕੋਈ ਨਹੀਂ। ਜਦੋਂ ਦੁਸ਼ਮਣ ਤੁਹਾਡੀ ਸਿਫਤ ਕਰੇ ਨਾ, ਜਦੋਂ ਦੁਸ਼ਮਣ ਤੁਹਾਡੀ ਸਲਾਹੁਤ ਕਰੇ, ਸਮਝੋ ਵੀ ਤੁਸੀਂ ਵਾਕਈ ਕੋਈ ਕੰਮ ਕੀਤਾ ਵਾ। ਆਪੇ ਹੀ ਆਪਣੇ ਮੂੰਹੋਂ ਮੀਆਂ ਮੁੱਠੀ ਬੜੇ ਫਿਰੋ, ਆਪੇ ਹੀ ਆਪਣੇ ਟੱਬਰ ਨੂੰ ਕਹੀ ਜਾਓ ਵੀ ਮੇਰੀ ਸਿਫਤ ਕਰ, ਉਹ ਜਰਨੈਲੀ ਨਹੀਂ। ਸਾਲਾਂ ਦਾ ਮੁੰਡਾ ਸ਼ੇਰੇ ਪੰਜਾਬ ਦੇ ਸਾਹਮਣੇ ਗੱਜ ਚੌੜੀ ਛਾਤੀ ਲੈ ਕੇ ਖਲੋਤਾ, ਜਿਹਨੂੰ ਆਸਟ੍ਰੇਲੀਆ ਵਾਲੇ ਕਹਿੰਦੇ ਵੀ ਦੁਨੀਆ ਦੇ ਦਸ ਮਹਾਨ ਜਰਨੈਲਾਂ ਚੋਂ ਇੱਕ ਨੰਬਰ, ਇੰਗਲੈਂਡ ਵਾਲੇ ਕਹਿੰਦੇ ਦੁਨੀਆ ਦੇ ਸੌ ਮਹਾਨ ਜਰਨੈਲਾਂ ਚੋਂ ਇੱਕ ਨੰਬਰ, ਉਹ ਕੋਈ ਹੋਰ ਨਹੀਂ, ਉਹ ਸਿੱਖ ਫੌਜਾਂ ਦਾ ਚੀਫ ਇਨ ਕਮਾਂਡਰ ਆ, ਉਹਦਾ ਨਾਮ ਆ ਸਰਦਾਰ ਹਰੀ ਸਿੰਘ ਨਲੂਆ। ਦੁਸ਼ਮਣ ਸਿਫਤ ਕਰ ਰਿਹਾ ਹਰੀ ਸਿੰਘ ਨਲੂਏ ਦੀ, ਹਰੀ ਸਿੰਘ ਨਲੂਆ ਉਹਦੇ ਵਰਗਾ ਕੋਈ ਨਹੀਂ। ਉਹਦੇ ਦੋ ਤਿੰਨ ਮੈਂ ਗੁਣ ਦੱਸਣ ਲੱਗਾ ਤੁਹਾਡੇ ਚਰਨਾਂ 'ਚ, ਪਤਾ ਲੱਗ ਜੂ ਵੀ ਵਾਕਈ ਉਹ ਹਰੀ ਸਿੰਘ ਨਲੂਆ ਦੁਨੀਆ ਦਾ ਇੱਕ ਨੰਬਰ ਦਾ ਜਰਨੈਲ ਆ। ਇੱਕ ਚੀਜ਼ ਸਮਝ ਲਿਓ ਪਹਿਲਾਂ, ਨਾਂ ਉਹਦਾ ਹਰੀ ਸਿੰਘ ਆ, ਅਸੀਂ ਉਹਨੂੰ ਕਹਿੰਦੇ ਆ ਹਰੀ ਸਿੰਘ ਨਲੂਆ। ਨਲੂਆ ਨਾਂ ਤੇ ਉਹਦੀ ਆਲੇ ਆ ਤੇ ਨਾਂ ਉਹਦੀ ਗੋਤ ਆ, ਫਿਰ ਨਲੂਆ ਕੀ ਆ? ਉਹਦੇ ਨਾਲ ਨਲੂਆ ਲੱਗਾ ਕਦੋਂ? ਉਹਨੂੰ ਨਲੀਆ ਨਲੂਆ ਆਖਿਆ ਕਿੰਨੇ? ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਪੈਸ਼ਲ ਬਾਡੀਗਾਰਡ 'ਚ ਭਰਤੀ ਹੋਇਆ ਸੀ ਪਹਿਲੇ ਦਿਨ ਹੀ। ਇਹ ਉਹਦੀ ਸਭ ਤੋਂ ਵੱਡੀ ਗੁਣ ਸੀ ਕਿ ਸੋਲਾਂ ਸਾਲਾਂ ਦਾ ਮੁੰਡਾ ਸ਼ੇਰੇ ਪੰਜਾਬ ਦੇ ਸਪੈਸ਼ਲ ਬਾਡੀਗਾਰਡ ਵਿੱਚ ਆਵੇ। ਤੇ ਥੋੜੇ ਦਿਨਾਂ ਬਾਅਦ ਸ਼ੇਰੇ ਪੰਜਾਬ ਸ਼ਿਕਾਰ ਕਰਨ ਵਾਸਤੇ ਨਿਕਲਿਆ, ਮਗਰ ਮਗਰ ਜਰਨੈਲ ਜਾਂਦੇ ਸੀ ਤੇ ਵੱਡਾ ਬਾਡੀਗਾਰਡ ਅੱਗੇ ਜਾਂਦਾ ਸੀ। ਇੰਨੇ ਚਿਰ ਨੂੰ ਜੰਗਲ ਵਿੱਚੋਂ ਇੱਕ ਸ਼ੇਰ ਨਿਕਲਿਆ। ਸ਼ੇਰੇ ਪੰਜਾਬ ਨੇ ਦੂਰੋਂ ਆਵਾਜ਼ ਦੇ ਕੇ ਆਖਿਆ, ਹਰੀ ਸਿਆਂ ਬਚ। ਜਿੰਨੇ ਚਿਰ ਨੂੰ ਸ਼ੇਰੇ ਪੰਜਾਬ ਘੋੜਾ ਭਜਾ ਕੇ ਨੇੜੇ ਗਿਆ, ਇਤਿਹਾਸ ਦੇ ਪੰਨੇ ਨੇ, ਹਰੀ ਸਿੰਘ ਨਲੂਆ ਉਸ ਸ਼ੇਰ ਨੂੰ ਜਬਾੜਿਆਂ ਤੋਂ ਪਾੜ ਕੇ ਉਹਦੇ ਸਿਰ ਦੇ ਉੱਤੇ ਆਪਣਾ ਪੈਰ ਰੱਖ ਕੇ ਖਲੋਤਾ ਸੀ। ਸ਼ੇਰੇ ਪੰਜਾਬ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਹਰੀ ਸਿਆਂ ਆਦੇ ਰਾਜੇ ਨਲ ਵਾਲੀ ਕੀਤੀ ਉਹ। ਰਾਜਾ ਨਲ ਉਹ ਬੰਦਾ ਹੋਇਆ ਵਾ ਜਿਹਨੇ ਹੱਥਾਂ ਨਾਲ ਸ਼ੇਰ ਮਾਰੇ ਸੀ, ਤੇ ਜਿੱਦਣ ਹਰੀ ਸਿੰਘ ਨੇ ਸ਼ੇਰ ਮਾਰਿਆ ਉਹਨੂੰ ਕਹਿੰਦੇ ਤੂੰ ਤੇ ਰਾਜੇ ਨਲ ਵਾਲੀ ਕੀਤੀ ਆ। ਇਦਾਂ ਹੀ ਹੁੰਦਾ ਨਾ, ਜਦੋਂ ਪਿੰਡ 'ਚੋਂ ਕੋਈ ਨਵਾਂ ਨਵਾਂ ਬੰਦਾ ਉੱਠੇ ਕਿਸੇ ਫੀਲਡ ਦੇ ਵਿੱਚ ਤੇ ਲੋਕੀ ਉਹਨੂੰ ਕਹਿੰਦੇ ਤੇ ਲੈ ਤੂੰ ਫਲਾਣਾ ਸੋ ਬਣਿਆ ਫਿਰਦਾ। ਜਿੰਨਾ ਦਿਨਾਂ 'ਚ ਦਾਰਾ ਸਿੰਘ ਦੀ ਤੂਤੀ ਬੋਲਦੀ ਹੁੰਦੀ ਸੀ ਭਲਵਾਨੀ 'ਚ, ਜਦੋਂ ਕੋਈ ਨਵਾਂ ਨਵਾਂ ਮੁੰਡਾ ਉੱਠ ਕੇ ਭਲਵਾਨੀ ਕਰਦਾ ਸੀ ਤੇ ਬਜ਼ੁਰਗ ਕਹਿੰਦੇ ਲੈ ਤੂੰ ਵੱਡਾ ਦਾਰਾ ਸੋ ਬਣਿਆ ਫਿਰਦਾ। ਤਗੜੇ ਬੰਦੇ ਨਾਲ ਤਸ਼ਬੀਹ ਕਰੀਦੀ ਆ ਨਾ ਫਲਾਣੇ ਦੀ। ਕੋਈ ਨਵਾਂ ਨਵਾਂ ਲੀਡਰੀ ਚ ਆਵੇ, ਚਿੱਟੇ ਕੱਪੜੇ ਪਾਏ ਹੋਣ, ਪੱਗ ਬੰਨੀ ਹੋਵੇ, ਤੇ ਫਿਰ ਆਪਾਂ ਕਿਸੇ ਨਾ ਕਿਸੇ ਲੀਡਰ ਨਾਲ ਮਿਲਾ ਦਿੰਦੇ, ਤੂੰ ਵੱਡਾ ਫਲਾਣਾ ਸੋ ਬਣਿਆ ਫਿਰਦਾ। ਜਦਣ ਹਰੀ ਸੋ ਨੇ ਸ਼ੇਰ ਮਾਰਿਆ ਤੇ ਸ਼ੇਰੇ ਪੰਜਾਬ ਕਹਿੰਦਾ ਹਰੀ ਸਿਆਂ ਆਹ ਤੇ ਰਾਜੇ ਨਲ ਵਾਲੀ ਕਰਕੇ ਵਿਖਾਈ। ਉਹ ਨਲ ਸ਼ਬਦ ਉਹਦੇ ਨਾਲ ਪੱਕੇ ਤੌਰ ਤੇ ਜਿੱਥੇ ਜੁੜਿਆ, ਜਿੱਥੇ ਉਹਨੂੰ ਹਰੀ ਸਿੰਘ ਨਲਵਾ, ਤੇ ਬਦਲਦਿਆਂ ਬਦਲਦਿਆਂ ਲੋਕਾਂ ਨੇ ਉਹਨੂੰ ਹਰੀ ਸਿੰਘ ਨਲੂਆ ਕਹਿਣਾ ਸ਼ੁਰੂ ਕਰ ਦਿੱਤਾ। ਤੁਸੀਂ ਉਹਨਾਂ ਦੇ ਧੀਆਂ ਪੁੱਤ ਬੈਠੇ। ਉਹਨੂੰ ਆਸਟ੍ਰੇਲੀਆ ਤੇ ਇੰਗਲੈਂਡ ਵਾਲੇ ਦੁਨੀਆ ਦਾ ਇੱਕ ਨੰਬਰ ਦਾ ਜਰਨੈਲ ਮੰਨਦੇ ਕਿਉਂ ਆ? ਇਹ ਚੀਜ਼ ਕਾਬਲੇ ਗੌਰ ਆ। ਜੰਗ ਦੇ ਹਿਸਾਬ ਨਾਲ ਦੁਨੀਆ 'ਚ ਸਭ ਤੋਂ ਔਖੀ ਜਗ੍ਹਾ ਵਾ ਜੰਗ ਕਰਨੀ ਅਫਗਾਨਿਸਤਾਨ ਦਾ ਏਰੀਆ, ਆਓ ਬਾਰਡਰ ਪਿਸ਼ਾਵਰ ਤੇ ਅਫਗਾਨਿਸਤਾਨ। ਇਹਨਾਂ ਪਠਾਣਾ ਨੂੰ ਅੱਜ ਤੱਕ ਇਤਿਹਾਸ 'ਚ ਕੋਈ ਬੰਦਾ ਨੱਥ ਨਹੀਂ ਪਾ ਸਕਿਆ। ਆ ਤੁਹਾਡੇ ਸਾਹਮਣੇ ਹੀ ਆ, ਅਮਰੀਕਾ ਦਾ ਵੀਹ ਸਾਲ ਨਾਸਾਂ 'ਚੋਂ ਧੂੰਆਂ ਕੱਢ ਛੱਡਿਆ ਪਠਾਣਾ ਨੇ ਲਦੇਨ ਫੜਨ ਦੇ ਬਹਾਨੇ। ਹੁਣ ਅਮਰੀਕਾ ਜੋ ਮਰਜ਼ੀ ਦੁਨੀਆ ਨੂੰ ਆਖੀ ਜਾਵੇ ਅਸੀਂ ਆਹ ਕਰ ਦਿੱਤਾ, ਉਹ ਕਰ ਦਿੱਤਾ, ਪਠਾਣਾ ਨੇ ਜੁੱਤੀ ਦੇ ਜ਼ੋਰ ਨਾਲ ਅਮਰੀਕਾ ਵਾਲੇ ਕੱਢੇ ਉੱਥੋਂ। ਜਾਣ ਲੱਗਿਆ ਹੈਲੀਕਾਪਟਰ ਵੀ ਛੱਡ ਕੇ, ਜਾਣ ਲੱਗਿਆ ਟੈਂਕ ਵੀ ਛੱਡ ਕੇ, ਜਾਣ ਲੱਗਿਆ ਤੋਪਾਂ ਵੀ ਛੱਡ ਗਏ। ਉਸ ਏਰੀਏ ਨੂੰ ਜੇ ਆਪਣੀ ਤਲਵਾਰ ਦੇ ਜ਼ੋਰ ਨਾਲ ਫਤਿਹ ਕਰਨ ਵਾਲਾ ਮਾਂ ਨੇ ਪੁੱਤ ਪੈਦਾ ਕੀਤਾ, ਉਹ ਇੱਕੋ ਇੱਕ ਪੁੱਤ ਆ ਸਰਦਾਰ ਹਰੀ ਸਿੰਘ ਨਲੂਏ ਦੇ ਰੂਪ ਅੰਦਰ, ਉਹਦੇ ਵਰਗਾ ਕੋਈ ਉਹ ਇੱਕੋ ਇੱਕ ਹੋਇਆ ਦੁਨੀਆ ਦਾ। ਸਰਦਾਰ ਹਰੀ ਸਿੰਘ ਨਲੂਆ ਜਿੱਥੇ ਬਹਾਦਰ ਏ, ਯੋਧਾ ਜਰਨੈਲ ਏ, ਉੱਥੇ ਉਹਦਾ ਜੀਵਨ ਕਿੱਡਾ ਵੱਡਾ। ਜਦਣ ਹਰੀ ਸਿੰਘ ਨਲੂਆ ਜੰਮੂ ਕਸ਼ਮੀਰ ਦਾ ਗਵਰਨਰ ਬਣਿਆ ਨਾ, ਉੱਥੇ ਇੱਕ ਪਠਾਨ ਰਹਿੰਦਾ ਸੀ ਜਬਾਰ ਖਾਂ। ਕਹਿੰਦੇ ਨੇ ਹਰੀ ਸਿੰਘ ਨਲੂਏ ਨੇ ਜਬਾਰ ਖਾਂ ਦੀ ਬਾਹ ਵੱਢ ਕੇ ਤੇ ਉਹਨੂੰ ਭਜਾਇਆ ਸੀ ਅੱਗੇ ਲਾ ਕੇ। ਜਬਾਰ ਖਾਂ ਜਾ ਕੇ ਆਪਣੀ ਭੈਣ ਨੂੰ ਮਿਲਿਆ, ਉਹਦੀ ਭੈਣ ਦਾ ਨਾਂ ਸੀ ਬਾਨੋ। ਰੱਬ ਨੇ ਉਹਨੂੰ ਹੁਸਨ ਬਹੁਤ ਦਿੱਤਾ ਸੀ, ਬਹੁਤ ਸੋਹਣੀ ਸੀ। ਬਾਨੋ ਨੇ ਆਪਣੇ ਭਰਾ ਦੀ ਵੱਢੀ ਬਾਹ ਵੇਖੀ ਤੇ ਕਹਿਣ ਲੱਗੀ ਤੈਨੂੰ ਵੀ ਕੋਈ ਮਾਰ ਸਕਦਾ? ਤੇ ਜਬਾਰ ਖਾਨ ਨੇ ਆਖਿਆ ਬਾਨੋ ਹਾਂ, ਹਰੀ ਸਿੰਘ ਨਲੂਏ ਨਾਂ ਦਾ ਇੱਕ ਜਰਨੈਲ ਹੈ। ਤੇ ਬਾਨੋ ਹੱਸ ਕੇ ਕਹਿੰਦੀ ਇਹੋ ਜੀ ਮੌਤ ਹਰੀ ਸਿੰਘ ਨਲੂਏ ਨੂੰ ਮੈਂ ਮਾਰੂੰਗੀ ਵੀ ਦੁਨੀਆ ਅਸ਼ ਅਸ਼ ਕਰੂਗੀ।
ਉਹ ਕਹਿੰਦਾ ਕਰ ਸਕਦੀ ਆ? ਮੈਂ ਕਿਹਾ ਤੇਰੀ ਭੈਣ ਆ, ਕਰੂੰ ਕਿਉਂ ਨਾ, ਬਦਲਾ ਲਊ ਭਰਾ ਦਾ। ਲਓ ਜੀ, ਬਾਨੋ ਆ ਗਈ ਕਸ਼ਮੀਰ ਸਰਦਾਰ ਹਰੀ ਸਿੰਘ ਨਲੂਏ ਨੂੰ ਮਿਲਣ ਵਾਸਤੇ। ਹਰੀ ਸਿੰਘ ਨਲੂਆ ਆਪਣੇ ਤੰਬੂ ਦੇ ਵਿੱਚ ਬੈਠਾ, ਬਾਨੋ ਆਈ ਤੇ ਬਾਨੋ ਨੇ ਪਹਿਲੀ ਵਾਰੀ ਹਰੀ ਸਿੰਘ ਨਲੂਆ ਵੇਖਣਾ ਸੀ। ਉਹਨੂੰ ਆਪਣੇ ਆਪ ਤੇ ਬੜਾ ਮਾਣ ਸੀ ਕਿ ਮੇਰੇ ਵਰਗਾ ਸੁਹੱਪਣ ਦੁਨੀਆ ਤੇ ਹੈ ਹੀ ਕਿਸੇ ਕੋਲ ਨਹੀਂ। ਜਦੋਂ ਉਹਨੇ ਹਰੀ ਸਿੰਘ ਨਲੂਏ ਵੱਲ ਅੱਖਾਂ ਚੁੱਕ ਕੇ ਇੱਕ ਵਾਰੀ ਵੇਖਿਆ, ਦੋ ਵਾਰੀ ਵੇਖਿਆ, ਤਿੰਨ ਵਾਰੀ ਵੇਖਿਆ, ਬਾਨੋ ਦੀਆਂ ਅੱਖਾਂ ਤਿੰਨ ਵਾਰੀ ਨੀਵੀਆਂ ਹੋ ਗਈਆਂ। ਜਦੋਂ ਤੁਹਾਡੇ ਸਾਹਮਣੇ ਖਲੋਤਾ ਬੰਦਾ ਤੁਹਾਡੇ ਤੋਂ ਅੱਖਾਂ ਚੁਰਾਉਣ ਲੱਗ ਪਏ ਨਾ, ਸਮਝੋ ਬੰਦਾ ਕਿਤੇ ਨਾ ਕਿਤੇ ਹਾਰ ਮੰਨਦਾ ਵਾ, ਜਦੋਂ ਅੱਖਾਂ ਚੁਰਾਉਣ ਲੱਗ ਪਵੇ ਕੋਈ। ਹੁਣ ਬਾਨੋ ਤਿੰਨ ਵਾਰੀ ਅੱਖਾਂ ਮਿਲਾਉਂਦੀ ਆ ਤੇ ਤਿੰਨਾਂ ਵਾਰੀ ਅੱਖਾਂ ਨੀਵੀਆਂ ਕਰ ਲੈਂਦੀ ਆ, ਤੇ ਬਾਨੋ ਨੇ ਮਨ ਹੀ ਮਨ ਸੋਚਿਆ।